Hello guys, welcome to my new vlog. ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮਾਤਾ ਰਾਣੀ ਜੀ ਦੀ ਲਗਾਈ ਜੋਤ, ਮਤਲਬ ਵੀ ਮਾਤਾ ਰਾਣੀ ਜੀ ਦੇ ਨੌਵੇਂ ਨਰਾਤੇ, ਆਖਰੀ ਨਰਾਤੇ ਅਸੀਂ ਜੋਤ ਲਾਉਂਦੇ ਆ। ਅਸੀਂ ਸ਼ੁਰੂ ਤੋਂ ਇੱਦਾਂ ਲਾਉਂਦੇ ਆਏ ਹਾਂ, ਸਾਡੇ ਬਜ਼ੁਰਗ ਵੀ ਇੱਦਾਂ ਲਾਉਂਦੇ ਆਏ ਸੀ ਤੇ ਅਸੀਂ ਵੀ ਇਸੇ ਕਰਕੇ ਆਖਰੀ ਨਵਰਾਤਰੇ ਜੋਤ ਲਾਉਂਦੇ ਮਹਾਰਾਣੀ ਦੀ। ਤੇ ਜੋਤ ਚੱਲਣ ਡਈ ਤੇ ਮੱਥਾ ਟੇਕ ਲਿਆ, ਪ੍ਰਸ਼ਾਦ ਮਹਾਰਾਣੀ ਦਾ ਖਾ ਲਿਆ। ਤੇ ਬਾਕੀ ਸਾਰਿਆਂ ਨੂੰ ਨਵਰਾਤਰਿਆਂ ਦੀਆਂ ਲੱਖ ਲੱਖ ਵਧਾਈਆਂ ਹੋਣ ਤੇ ਤੁਹਾਡੇ ਘਰ ਸਾਰਿਆਂ ਦੇ ਘਰ ਖੁਸ਼ੀਆਂ ਲੈ ਕੇ ਆਵੇ ਮਹਾਰਾਣੀ, ਚੜ੍ਹਦੀ ਕਲਾ ਕਰੇ ਤੁਹਾਡੇ ਸਾਰਿਆਂ ਦੇ ਘਰੇ, ਜਿੰਨੀ ਤੁਹਾਡੀ ਫੈਮਿਲੀ ਆ, ਤੁਹਾਡਾ ਪਰਿਵਾਰ ਆ, ਸਾਰੇ ਵਧੀਆ ਵਧੀਆ ਰਹਿਣ, ਵਧੀਆ ਵਧੀਆ ਖੁਸ਼ੀਆਂ ਖੁਸ਼ੀਆਂ ਖੇੜੇ ਹੋਣ ਤੁਹਾਡੇ ਘਰਾਂ 'ਚ। ਤੇ ਚਲੋ ਠੀਕ ਹੈ, ਹੁਣ ਜਾਂਦੇ ਮਾਤਾ ਚਵਿੰਡਾ ਜੀ ਦੇ ਮੱਥਾ ਟੇਕਣ ਤੇ ਆਪ ਵੀ ਜਾਂਦੇ, ਨਾਲ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਮਾਤਾ ਚਵਿੰਡੇ ਮੱਥਾ ਟੇਕ ਕੇ ਆਉਣਾ ਚਵਿੰਡਾ ਦੇਵੀ ਜੀ ਦੇ। ਗਾਇਸ ਹੁਣ ਤੁਹਾਨੂੰ ਵਿਖਾਉਣਾ ਬੱਸ ਜਿਹੜੀ ਮਤਲਬ ਵੀ ਕੱਲ੍ਹ ਤੁਹਾਨੂੰ ਕਹਿ ਨਾ ਉਧਰੋਂ ਅੰਮ੍ਰਿਤਸਰ ਤੋਂ ਸਾਡੇ ਪਿੰਡ ਤੋਂ ਜਾਣੀ ਹੈ, ਆਉਣ ਦੀ ਰਾਹ ਦੇ ਵਿੱਚ, ਤੇ ਉਹ ਤੁਹਾਨੂੰ ਵਿਖਾਉਣਾ ਹੁਣ ਆਉਣੀ ਵਾਲੀ ਆ, ਇਹਦਾ ਟਾਈਮ ਆ। ਆ ਗਈ ਇਹ ਸਾਢੇ ਅੱਠ ਵਾਲੀ ਬੱਸ ਜਿਹੜੀ ਕੱਲ੍ਹ ਤੁਹਾਨੂੰ ਵਿਖਾਉਣਾ ਚੌਹਾਨ ਵਾਲਿਆਂ ਦੀ, ਚੰਡੀਗੜ੍ਹ ਵਾਲੀ। ਹੁਣ ਪਹੁੰਚ ਗਏ ਮਾਤਾ ਚਵਿੰਡਾ ਦੇਵੀ ਜੀ ਦੇ ਦਰਸ਼ਨ ਕਰਨ, ਜਿਵੇਂ ਤੁਹਾਨੂੰ ਮੈਂ ਕਿਹਾ ਸੀ ਮਾਤਾ ਚਵਿੰਡਾ ਜੀ ਦੇਵੀ ਜੀ ਦੇ ਜਾਂਦੇ ਆ। ਤੇ ਪਰਚੀ ਦਾ ਕਟਵਾ ਲਈ ਵੀਰ ਜੀ, ਪੈਸੇ ਹੁਣ ਦੇਣੇ ਕਿ ਬਾਅਦ ਚ ਆਉਂਦੀ ਯਾਰ? ਤੇ ਚਲੋ ਹੁਣ ਕਰਦੇ ਹਾਂ ਦਰਸ਼ਨ ਮਹਾਰਾਣੀ ਦੇ ਤੇ ਤੁਹਾਨੂੰ ਵੀ ਦਰਸ਼ਨ ਕਰਾਉਣੇ, ਜਿਵੇਂ ਤੁਹਾਨੂੰ ਸਵੇਰੇ ਵੀ ਦੱਸਿਆ ਸੀ। ਮੱਥਾ ਟੇਕਣ ਜਾਣਾ ਵਾ, ਮੋਟਰਸਾਈਕਲ ਤੇ ਲਾਤਾ ਪਾਰਕਿੰਗ ਦੇ ਵਿੱਚ। ਮਤਲਬ ਜਿੰਨੀਆਂ ਦੁਕਾਨਾਂ ਦੁਕਾਨਾਂ ਜਿਹੜੀਆਂ ਸੱਜੀਆਂ ਉਹ ਬਾਹਰ ਦੀ ਸਾਈਡ ਆ, ਇੱਥੇ ਘੱਟ ਹੀ ਆ ਇੱਦਾਂ ਆਵੇ। ਤੇ ਬਾਕੀ ਅੰਦਰ ਜਾਂਦੇ ਮਹਾਰਾਣੀ ਦੇ ਦਰਬਾਰ 'ਚ ਤੇ ਟੇਕਦੇ ਮੱਥਾ ਮੁੱਥਾ, ਮਹਾਰਾਜ ਮਾਤਾ ਭਲੀ ਕਰੇ ਸਾਰਿਆਂ ਦੀ। ਵੇਖੋ ਮੇਰੇ ਨਾਲ ਮੰਮੀ ਡੈਡੀ ਆਏ ਆ। ਇੱਧਰਲੇ ਪਾਸੇ ਦੁਕਾਨਾਂ ਸੱਜੀਆਂ ਬਹੁਤ ਜ਼ਿਆਦੀਆਂ। ਸੋ ਗਾਇਸ ਆਹ ਦਰਬਾਰ ਆ ਮਹਾਰਾਣੀ ਜੀ ਦਾ, ਇੱਧਰ ਆਹ ਦੁਕਾਨਾਂ ਬਾਹਰ ਹੈ, ਅੰਦਰਲੇ ਪਾਸੇ ਦਰਬਾਰ ਹੈ। ਚਲੋ ਚਲੋ ਚਲੋ, ਇਹ ਮਾਤਾ ਚਵਿੰਡਾ ਦੇਵੀ ਜੀ, ਮਾਤਾ ਚਵਿੰਡਾ ਦੇਵੀ ਜੀ ਦਾ ਦਰਬਾਰ ਹੈ। ਹੱਥ ਹੋਣੇ ਰੈਡੀ, ਹੁਣ ਹੱਥ ਧੋ ਲਈਏ, ਹੱਥ ਤੇ ਕਰ ਲੈਂਦੇ ਇੱਥੇ।
ਸੋ ਸੰਗਤ ਜੀ, ਮੈਂ ਜ਼ਿਆਦਾ ਬੋਲ ਨਹੀਂ ਸਕਦਾ ਇੱਥੇ, ਪਰ ਹੁਣ ਜਾਂਦੇ ਹਾਂ ਮਾਤਾ ਰਾਣੀ ਜੀ ਦਰਬਾਰ ਦੇ ਅੱਗੇ, ਫਿਰ ਐਂਟਰ ਹੁੰਦੇ ਹਾਂ। ਇਹ ਐਂਟਰ ਮੇਨ ਦਰਬਾਰ ਮਹਾਰਾਣੀ ਦਾ ਬਾਹਰੋਂ, ਅਤੇ ਬਾਕੀ ਗਾੜੀ ਫੇਰ ਜਾਂਦੇ, ਤੁਹਾਨੂੰ ਦਰਸ਼ਨ ਕਰਦੇ ਹਾਂ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਅਤੇ ਮਾਤਾ ਰਾਣੀ ਜੀ ਭਲੀ ਕਰਨ, ਸਾਰਿਆਂ ਘਰੇ ਖੁਸ਼ੀਆਂ ਖੇੜੇ ਲੈ ਕੇ ਆਉਣ।
ਤਰਸੇਮ ਸਿੰਘ ਦੇ ਨਾਮ ਆ। ਇੱਕ ਮੰਜੀ ਦੇ ਉੱਤੇ ਵੀ ਬਹਿਣਾ ਕੈਦ ਹੁੰਦੀ ਹੈ ਜੀ, ਬਹੁਤ ਤਗੜੀ ਗੱਲ ਹੈ।
ਸੋ ਸੰਗਤ ਜੀ, ਹੁਣ ਆ ਗਏ ਮਾਤਾ ਰਾਣੀ ਜੀ ਦਰਬਾਰ ਦੇ ਅੰਦਰ ਤੇ ਵੇਖੋ ਕਿੰਨੇ ਸੋਹਣੇ ਫੁੱਲ ਲੱਗੇ ਆ ਤੇ ਕਿੰਨਾ ਸੋਹਣਾ ਦਰਬਾਰ ਸ਼ਿੰਗਾਰਿਆ ਵਾ, ਵੇਖ ਕੇ ਮਨ ਨੂੰ ਸਕੂਨ ਆ ਗਿਆ। ਤੇ ਆ ਮਾਤਾ ਰਾਣੀ ਜੀ ਦੇ ਭਗਤ ਆ ਦੋਵੇਂ ਤੇ ਅੰਦਰ ਵੀ ਭਗਤ ਆ ਤੇ ਇੱਥੋਂ ਮਤਲਬ ਵੀ ਆਪਾਂ ਪ੍ਰਸ਼ਾਦ ਚੜਾ ਸਕਦੇ ਜੇ।
ਸੋ ਗਾਇਸ ਦੇਖੋ ਦਰਬਾਰ 'ਚ ਸੰਗਤ ਕਿੰਨੀ ਮਹਾਰਾਣੀ ਜੀ ਦੇ।
ਸੋ ਸੰਗਤ ਜੀ, ਦਰਸ਼ਨ ਤਾਂ ਕਰ ਲਏ ਤਾਂ ਹੁਣ ਲੈਂਦੇ ਮਾਤਾ ਰਾਣੀ ਜੀ ਦਾ ਪ੍ਰਸ਼ਾਦ ਬਾਹਰੋਂ। ਤੇ ਅੱਗੇ ਬਾਬਾ ਜੀ ਬੈਠੇ ਨੇ ਸਾਈਡ ਤੇ ਪ੍ਰਸ਼ਾਦ ਦੇਣ ਨੂੰ। ਵੇਖੋਗੇ ਤਾਂ ਸੰਗਤ ਪ੍ਰਸ਼ਾਦ ਲੈਣ ਡਈ ਤੇ ਚਲੋ ਆਪਾਂ ਲੈਂਦੇ ਪ੍ਰਸ਼ਾਦ ਬਾਬਾ ਜੀ ਕੋਲ, ਇਹਨੇ ਆਪਣਾ ਕੀ ਮਿਲਦਾ। ਸੰਗਤ ਜੀ, ਪਿਆਰੀ ਬੱਚੀ ਲਾਉਣ ਡਈ ਸੀ ਮਤਲਬ ਵੀ ਤਿਲਕ ਮਾਤਾ ਰਾਣੀ ਜੀ ਦੇ ਸੰਦੂਰ ਵਾਲੇ ਤੇ
ਜੈ ਮਾਤਾ ਦੀ, ਜੈ ਮਾਤਾ ਦੀ।
ਗਾੜੀ ਲਾ ਦੇ।
ਚੰਦਨ ਵਾਲੇ, ਤੇ ਮੰਮੀ ਜੀ ਦੇ ਲਾਤਾ ਉਹਨੇ ਤੇ ਹੁਣ ਪਾਪਾ ਜੀ ਦੇ ਲਾਉਣਗੇ। ਤੇ ਕਿੰਨੀ ਦਸ ਰੁਪਏ ਲਾਉਂਦੀ, ਬੜੀ ਬੜੀ ਪਿਆਰੀ ਜਿਹੀ ਆਵਾਜ਼ 'ਚ ਗਏ।
ਵੀਜ਼ਾ ਦੁਬਈ ਵਾਲਾ ਜੀ, ਉਹਦੇ ਨਾਂ ਤੋਂ ਪੈਸੇ ਦੀ ਅਰਦਾਸਾਂ ਕਮਾ ਆ, ਕਮਾਈਆਂ ਵਿੱਚ ਵਾਧਾ ਪੜਾ, ਕਮਰੇ ਪੱਕੇ ਪੈ ਜਾਣ। ਜੈ ਮਾਤਾ ਦੀ। ਹੱਥ ਵਿੱਚ
ਟਿੱਕਾ ਲਾਉਣ ਡਈ ਨਿੱਕੀ ਜੀ ਬੱਚੀ ਮਹਾਰਾਣੀ ਦਾ।
ਬਾਹਰ ਵਾਲੇ ਵੀਰ ਦੇ ਨਾਂ ਤੋਂ ਅਰਦਾਸ ਹੈ ਜੀ।
ਲੱਗ ਗਿਆ ਜੀ।
ਹਾਂਜੀ, ਅਰਦਾਸ ਕਰਵਾ ਕੇ ਜਾਣਾ ਜੀ। ਯਾਤਰਾ ਮਹਾਰਾਜ ਤੁਹਾਡੇ ਸਫਲ ਕਰੇ।
ਸੋ ਇਸ ਦੇਖੋ ਮੂਰਤੀਆਂ ਕਿੰਨੀਆਂ ਸੋਹਣੀਆਂ ਵਿਕਣ ਡੀਆਂ ਭਗਵਾਨ ਜੀ ਦੀਆਂ। ਮੈਂ ਤਾਂ ਲਈ ਸੀ ਕ੍ਰਿਸ਼ਨ ਜੀ ਦੀ ਮੂਰਤੀ ਲਈ ਸੀ।
ਸੋ ਗਾਇਸ ਹੁਣ ਲੈਣਾ ਜਲੇਬ ਖਾਣ ਨੂੰ। ਵੀਰਾ ਇਹਨਾਂ ਦਾ ਨਾਂ ਕੀ ਆ ਡਬਰਿਆਂ ਜਿਆਦਾ? ਖਜਲਾ। ਖਜਲਾ? ਅੱਛਾ ਇਹ ਆ ਖਜਲਾ, ਖਾਣ ਵਾਲਾ ਖਜਲਾ। ਤੇ ਆ ਵੀਰ ਦਾ ਲੈ ਗੂਗਲ ਪੇ ਕਰਦੀ ਇਹਨਾਂ ਨੂੰ। ਜਦੋਂ ਗਏ ਹਾਂ ਚਵਿੰਡਾ ਜੀ ਦੇ ਮਾਤਾ ਜੀ ਦੇ, ਉਦੋਂ ਵੀ ਫਾਟਕ ਲੱਗਾ ਸੀ, ਹੁਣ ਫੇਰ ਫਾਟਕ ਲੱਗਾ। ਤੇ ਆ ਹੀ ਗਈ ਰੇਲ ਵੀ। ਉਦੋਂ ਹੋਰ ਕੋਈ, ਹੁਣ ਹੋਰ ਕੋਈ ਆ। ਇਹ ਉਹ ਤੋਂ ਵੀ ਲੰਮੀ ਸਵੇਰ ਵਾਲੀ ਤੋਂ ਵੀ। ਲੈ ਇਧਰ ਮਾਤਾ ਵੇਖ ਲੋ। ਇਹ ਸ਼ਾਮਾਂ ਸ਼ਾਮਾਂ ਪੈ ਗਈਆਂ ਤੇ ਹੁਣ ਬਾਹਰ ਤੁਰਦੇ ਫਿਰਦੇ ਘੜੀ ਮੈਂ ਇੰਦਰ ਇਹਨੇ ਬਾਹਰ ਦਾ ਮਾਹੌਲ ਚੱਲ। ਹੁਣ ਸਵੇਰੇ ਮਾਤਾ ਰਾਣੀ ਜੀ ਦੇ ਮੱਥਾ ਟੇਕ ਆਏ ਹਾਂ, ਬਾਅਦ ਆ ਕੇ ਲੰਮੇ ਪੈ ਕੇ ਨੀਂਦ ਆ ਗਈ, ਸੌਂ ਗਏ। ਤੇ ਹੁਣ ਵੇਖਦੇ ਐਕਟੀਵਿਟੀ ਕੀ ਹੁੰਦੀ ਕੀ ਨਹੀਂ। ਸੋ ਗਾਇਸ ਵੇਖੋ ਲਾਈਟਾਂ ਕਿੰਨੀਆਂ ਸੋਹਣੀਆਂ ਲੱਗਣੀਆਂ, ਇਹ ਦੀਵਾਲੀ ਦਾ ਕਰਕੇ ਆਈਆਂ ਸਾਰੀਆਂ। ਤੇ ਆਪਾਂ ਵੀ ਹੋ ਸਕਿਆ ਤੇ ਖੜਾਂਗੇ। ਸੋ ਗਾਇਸ ਹੁਣ ਆਏ ਆ ਸੈਰ ਕਰਨ ਤੇ ਸੈਰ ਸੂਰ ਕਰ ਲਈਏ, ਗੱਲਾਂ ਬਾਤਾਂ ਕਰ ਲਈਆਂ, ਹੁਣ ਜਾਂਦੇ ਆ ਘਰੇ। ਬਾਕੀ ਤੁਸੀਂ ਅੱਜ ਵੇਖਿਆ ਜਿਵੇਂ ਅਸੀਂ ਮਾਤਾ ਜੀ ਦੇ ਗਏ, ਮਾਤਾ ਚਵਿੰਡਾ ਦੇਵੀ ਜੀ ਦੇ ਦਰਸ਼ਨ ਮੇਲੇ ਕੀਤੇ, ਤੁਹਾਨੂੰ ਵੀ ਕਰਾਏ। ਬਸ ਅੱਜ ਦੇ ਵਲੌਗ ਵਿੱਚ ਇਹੀ ਕੋਈ ਜੀ। ਅੱਜ ਦਾ ਵਲੌਗ ਚੰਗਾ ਲੱਗਾ ਤੇ ਲਾਈਕ ਕਰਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ੍ਹ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਉਨੀ ਦੇਰ ਲਈ ਬਾਏ ਬਾਏ, ਗੁੱਡ ਨਾਈਟ।